ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਜਿਹੜੀ ਚੀਜ਼ ਵੀਰ ਜੀ ਕੋਈ ਗੰਦੀ ਹੁੰਦੀ ਹੈ ਨਾ ਜਾਂ ਮੈਲੀ ਹੁੰਦੀ ਹੈ, ਉਹਨੂੰ ਢੱਕਣਾ ਪੈਂਦਾ ਵਾ।
ਬਿਲਕੁਲ।
ਲੇਕਿਨ ਉਸ ਦੇ ਬਾਵਜੂਦ ਵੀ ਉਹਦੀ ਸਮੈਲ ਜਾਂ ਉਹਦੇ ਨਾਲ ਬੁਰਾਪਨ ਆਉਂਦੀ ਹੈ, ਬਿਲਕੁਲ।
ਬਦਬੂ ਜਿਹੜੀ ਉਹਦੀ ਆਉਂਦੀ ਹੈ ਵੀਰ ਜੀ।
ਲੇਕਿਨ ਜਿਹੜੀ ਚੰਗੀ ਚੀਜ਼ ਹੁੰਦੀ ਹੈ ਨਾ, ਉਹਦੀ ਸਮੈਲ, ਉਹਦੀ ਖੁਸ਼ਬੂ ਜਿਹੜੀ ਹੈ ਨਾ, ਉਹ ਹੀ ਦੱਸਦੀ ਹੈ ਕਿ ਬੜੀ ਵਧੀਆ ਚੀਜ਼ ਹੈ।
ਉਹਨੂੰ ਢੱਕ ਵੀ ਲਵਾਂਗੇ ਤੇ ਵੀਰ ਜੀ ਉਹ ਆਈ ਜਾਣੀ ਹੈ ਉਹਦੀ
ਬਿਲਕੁਲ, ਅਗਰ ਉਹਨੂੰ ਢੱਕ ਵੀ ਲਈਏ ਨਾ ਤਾਂ ਉਹਦੀ ਫੇਰ ਵੀ ਖੁਸ਼ਬੂ ਆਉਂਦੀ ਰਹਿੰਦੀ ਹੈ। ਤੇ ਇੱਕ ਸੂਫੀ ਸੰਤ ਸੀ ਸਰਮਦ, ਮੁਸਲਮਾਨਾਂ ਦੇ, ਉਹਨੇ ਇਹ ਗੱਲਾਂ ਔਰੰਗਜ਼ੇਬ ਦੇ ਜਿਹੜਾ ਮਹੱਲ ਸੀ ਨਾ, ਉਹਦੇ ਵਿੱਚ ਜਾ ਕੇ ਕਹੀਆਂ ਸੀ ਔਰੰਗਜ਼ੇਬ ਦੇ ਸਾਹਮਣੇ। ਇਹ ਆਖਿਰ ਸਾਰਾ ਵਾਕਿਆ ਕੀ ਹੈ, ਇਹ ਆਪਾਂ ਨਾ ਚੱਲ ਕੇ ਅੱਜ ਦੀ ਕਥਾ ਹੀ ਸੁਣਨੇ ਆਂ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਰਿਕੁਐਸਟ ਹੈ ਕਿ
ਸਾਡੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਦ ਨਗਨ ਘੁੰਮਦਾ ਸੀ, ਨੰਗਾ ਘੁੰਮਦਾ ਸੀ। ਇਹਨੂੰ ਪਕੜ ਕੇ ਉਸ ਵਕਤ ਦੇ ਸ਼ਹਿਨਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਪਕੜ ਕੇ, ਮੁਸ਼ਕਾਂ ਬੰਨ੍ਹ ਕੇ। ਜਹਾਂ ਪਨਾਹ, ਮੁਸਲਿਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ। ਚਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ, ਨੰਗਾ ਘੁੰਮੇ, ਨਾਂਗੇ ਫਕੀਰ ਹੈਗੇ ਨੇ ਉਹਨਾਂ ਵਿੱਚ। ਜੈਨੀਆਂ ਦਾ ਇੱਕ ਤਬਕਾ ਨਗਨ ਘੁੰਮਦਾ ਹੈ, ਦਿਗੰਬਰੀ। ਜੈਨ ਧਰਮ ਤਿੰਨ ਹਿੱਸਿਆਂ 'ਚ ਵੰਡਿਆ ਹੋਇਆ। ਸ਼ਿਤੰਬਰੀ, ਇਹ ਚਿੱਟੇ ਕੱਪੜੇ ਪਹਿਨਦੇ ਨੇ, ਮੂੰਹ ਤੇ ਟਾਕੀ ਵੀ ਬੰਨ੍ਹਦੇ ਨੇ। ਪੀਤੰਬਰੀ, ਇਹ ਪੀਲੇ ਕੱਪੜੇ ਪਹਿਨਦੇ ਨੇ। ਦਿਗੰਬਰੀ ਅਲਖ ਨੰਗੇ ਰਹਿੰਦੇ, ਨਹੀਂ ਕੁਝ ਪਹਿਨਦੇ, ਕੁਝ ਵੀ ਨਹੀਂ ਪਹਿਨਦੇ। ਕਹਿੰਦੇ ਨੇ ਆਸਮਾਨ ਹੀ ਸਾਡਾ ਕੱਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ। ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ, ਫਲ, ਪੱਤੇ, ਇਹ ਸਾਡਾ ਅੰਨ ਪਾਣੀ ਹੈ। ਸਾਨੂੰ ਕਿਸੇ ਦੀ ਮੁਹਤਾਜੀ ਨਹੀਂ। ਇੰਜ ਕਹਿੰਦੇ ਦਿਗੰਬਰੀ। ਪੇਸ਼ ਕੀਤਾ ਗਿਆ ਸਰਮਦ ਨੂੰ, ਇਹ ਤੇ ਮੁਸਲਿਮ ਫਕੀਰ ਹੈ, ਜਹਾਂ ਪਨਾਹ ਨਗਨ ਘੁੰਮਦਾ ਹੈ, ਨੰਗਾ ਘੁੰਮਦਾ ਹੈ। ਕਹਿੰਦੇ ਜਦ ਪੇਸ਼ ਕੀਤਾ ਗਿਆ ਨਾ, ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬਈ ਨੰਗਾ ਹੈ। ਇੱਕ ਬੜਾ ਕੀਮਤੀ ਦੁਸ਼ਾਲਾ ਔਰੰਗਜ਼ੇਬ ਨੇ ਪਹਿਨਿਆ ਹੋਇਆ ਸੀ, ਉੱਪਰ ਓੜ੍ਹਿਆ ਹੋਇਆ ਸੀ, ਸਰਦੀਆਂ ਦੇ ਦਿਨ ਸਨ। ਲਾਹਿਆ, ਇੱਕ ਸਿਪਾਹੀ ਨੂੰ ਕਿਹਾ, ਇਹਦੇ ਉੱਤੇ ਪਾ ਦਿਓ। ਉਸ ਦੁਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ।
ਸਰਮਦ ਕਹਿੰਦਾ, ਜਹਾਂ ਪਨਾਹ, ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਹੈ, ਮੇਰਾ ਤਨ ਢਕਿਆ, ਪਰ ਜਿਤਨੇ ਅਹਿਲਕਾਰ ਬੈਠੇ ਨੇ ਤੇ ਤੁਸੀਂ ਤੁਹਾਡੇ ਅੱਗੋਂ ਅੱਗ ਦੀ ਅੰਗੀਠੀ ਵੀ ਭਖੀ ਹੋਈ ਹੈ। ਸਰਦੀਆਂ ਦੇ ਦਿਨ, ਪੁਰਾਣਾ ਜ਼ਮਾਨਾ, ਦੀਵਾਨੇ ਖਾਸ ਨੂੰ ਗਰਮ ਰੱਖਣਾ ਸੀ ਤਾਂ ਹਰ ਇੱਕ ਦੇ ਅੱਗੋਂ ਅੰਗੀਠੀ ਕੋਲੇ ਬਲ ਰਹੇ ਸਨ। ਜਹਾਂ ਪਨਾਹ, ਫਿਰ ਇੱਕ ਅੰਗੀਠੀ ਮੈਨੂੰ ਵੀ ਚਾਹੀਦੀ ਹੈ, ਮੈਨੂੰ ਵੀ ਠੰਡ ਲੱਗਦੀ ਹੈ। ਇਸ਼ਾਰਾ ਕੀਤਾ, ਔਰੰਗਜ਼ੇਬ ਨੇ ਅੰਗੀਠੀ ਅੱਗੋਂ ਰੱਖ ਦਿੱਤੀ। ਦੁਸ਼ਾਲਾ ਉਤਾਰ ਕੇ ਇਸ ਫਕੀਰ ਨੇ ਅੰਗੀਠੀ ਚ ਪਾ ਦਿੱਤਾ। ਅਹਿਲਕਾਰ ਆਪੇ ਤੋਂ ਬਾਹਰ ਹੋਏ, ਸ਼ਹਿਨਸ਼ਾਹ ਨੂੰ ਵੀ ਗੁੱਸਾ ਆਇਆ। ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ, ਤੂੰ ਅੱਗ ਦੇ ਚ ਪਾ ਦਿੱਤਾ। ਇਸ ਫਕੀਰ ਦੇ ਬੜੇ ਕੀਮਤੀ ਬੋਲ ਨੇ। ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮਾ ਸਰਮਦ। ਇਹ ਕਹਿੰਦਾ ਹੈ, ਪੇਸ਼ਾਂ ਲਿਬਾਸ ਹਰ ਕੇ ਰਾ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਉਰਿਆਨੀ ਨਗਨਤਾ ਨੂੰ ਕਹਿੰਦੇ ਨੇ। ਬਾਦਸ਼ਾਹ ਸਲਾਮਤ, ਗੰਦਗੀ ਨੂੰ ਢਕਣਾ ਪੈਂਦਾ ਹੈ, ਬਿਸ਼ਟਾ ਨੂੰ ਢਕਣਾ ਪੈਂਦਾ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਫੁੱਲਾਂ ਦੇ ਉੱਤੇ ਚੱਦਰ ਪਾਉਣ ਦੀ ਲੋੜ ਨਹੀਂ, ਗੰਦਗੀ ਨੂੰ ਢੱਕਣਾ ਪੈਂਦਾ ਹੈ। ਜਿਸ ਨੂੰ ਢੱਕਣਾ ਪਵੇ ਉਹ ਠੀਕ ਨਹੀਂ, ਗੰਦਾ ਹੁੰਦਾ ਹੈ। ਗੰਦਗੀ ਨੂੰ ਢੱਕਣਾ ਪੈਂਦਾ ਹੈ, ਫੁੱਲਾਂ ਨੂੰ ਢੱਕਣ ਦੀ ਕੀ ਲੋੜ ਹੈ? ਪੇਸ਼ਾਂ ਲਿਬਾਸ ਹਰ ਕੇ ਰਾ ਐਬੇ ਦੀਦ। ਐ ਬਾਦਸ਼ਾਹ ਸਲਾਮਤ, ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਹੈ? ਕੋਈ ਲੋਭ, ਕੋਈ ਵਾਸ਼ਨਾ, ਕੋਈ ਤ੍ਰਿਸ਼ਨਾ, ਕੋਈ ਬਦਲੇ ਦੀ ਭਾਵਨਾ, ਕੋਈ ਦੁਸ਼ਮਣੀ, ਕੋਈ ਹੰਕਾਰ, ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਹੈ ਜੋ ਮੈਂ ਢਕਾਂ? ਤੈਨੂੰ ਢੱਕਣ ਦੀ ਲੋੜ ਹੈ। ਤੂੰ ਤਿੰਨ ਭਰਾ ਕਤਲ ਕੀਤੇ ਨੇ, ਤੂੰ ਆਪਣੀ ਭੈਣ ਜਹਾਂ ਆਰਾ ਉਹਨੂੰ ਗੁੱਤਾਂ ਧਰੂ ਕੇ ਜੇਲ੍ਹ ਵਿੱਚ ਬੰਦ ਕੀਤਾ, ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਵਿੱਚ ਤੜਪਾ ਤੜਪਾ ਕੇ ਮਾਰਿਆ। ਸਰਮਦ ਕਹਿੰਦਾ, ਜਹਾਂ ਪਨਾਹ, ਤੂੰ ਕੱਪੜਿਆਂ ਵਿੱਚ ਵੀ ਨੰਗਾ ਹੈ, ਮੈਂ ਨੰਗਾ ਵੀ ਢਕਿਆ ਹੋਇਆ।
ਕੱਪੜਿਆਂ 'ਚ ਵੀ ਮਨੁੱਖ ਨੰਗਾ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਪਰ ਨੰਗੇ ਵੀ ਢਕੇ ਹੋਏ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸੇ ਨੰਗੇ ਨਹਿ ਨੰਗ, ਭਾਵੇਂ ਨੰਗੇ ਨੇ, ਢਕੇ ਹੋਏ ਨੇ। ਭੁੱਖੇ ਲੱਖ ਨਾ ਦੁਖਿਆ, ਭਾਵੇਂ ਬਾਹਰੋਂ ਤੁਹਾਨੂੰ ਭੁੱਖੇ ਦਿਖਾਈ ਦੇਣ, ਫਿਰ ਵੀ ਰੱਜੇ ਹੋਏ ਨੇ। ਸੇ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਦੁਖਿਆ, ਦੁਖੇ ਕੋੜ ਨਾ ਦੁਖ ਨਾਨਕ ਪਿਰੀ ਬਿਖੰਦੋ ਸੁਖ ਦੁਸ਼ਟ। ਭਾਵੇਂ ਤੁਹਾਨੂੰ ਕਰੋੜਾਂ ਤਰ੍ਹਾਂ ਦੇ ਦੁੱਖ ਇਹਨਾਂ ਕੋਲ ਦਿਖਾਈ ਦੇਣ, ਫਿਰ ਵੀ ਦੁਖੀ ਨਹੀਂ ਨੇ। ਭਾਵੇਂ ਤੁਹਾਨੂੰ ਕੰਗਾਲ ਦਿਖਾਈ ਦੇਣ, ਫਿਰ ਵੀ ਨਹੀਂ ਨੇ। ਭਾਵੇਂ ਤੁਹਾਨੂੰ ਕਮਜ਼ੋਰ ਦਿਖਾਈ ਦੇਣ, ਫਿਰ ਵੀ ਨਹੀਂ ਨੇ ਕਮਜ਼ੋਰ। ਇਸੇ ਸ਼ਲੋਕ ਦੇ ਥੱਲੇ ਦੂਸਰਾ ਸ਼ਲੋਕ ਹੈ, ਜੋ ਕਿਧਰੇ ਲੜੀਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕੀਤਾ ਹੋਵੇ, ਜ਼ਰੂਰ ਇਹ ਪੰਕਤੀਆਂ ਸਾਹਮਣੇ ਆਈਆਂ ਹੋਣਗੀਆਂ। ਸਾਹਿਬ ਕਹਿੰਦੇ, ਸੁਖ ਸਮੂਹਾ ਭੋਗ, ਸਾਰੇ ਪਦਾਰਥ ਕੋਲ ਹੋਵਣ। ਅੱਖਾਂ ਨੂੰ ਵੇਖਣ ਵਾਸਤੇ ਹਰ ਤਰ੍ਹਾਂ ਦਾ ਮਨੋਰੰਜਨ ਰੰਗ ਰੂਪ ਘਰ ਵਿੱਚ ਹੋਵੇ, ਸੁਣਨ ਵਾਸਤੇ ਹਰ ਤਰ੍ਹਾਂ ਦਾ ਗੀਤ ਸੰਗੀਤ ਨਾਦ ਹੋਵੇ, ਖਾਣ ਵਾਸਤੇ ਹਰ ਤਰ੍ਹਾਂ ਦੇ ਪਦਾਰਥ ਰਸਦਾਇਕ ਮੌਜੂਦ ਹੋਵਣ, ਸਪਰਸ਼ ਕਰਨ ਵਾਸਤੇ ਤੇ ਸੁਗੰਧੀ ਵਾਸਤੇ ਤਰ੍ਹਾਂ ਤਰ੍ਹਾਂ ਦੇ ਪਰਫਿਊਮ, ਤਰ੍ਹਾਂ ਤਰ੍ਹਾਂ ਦੇ ਅਤਰ ਸੈਂਟ ਮੌਜੂਦ ਹੋਣ। ਸਾਹਿਬ ਕਹਿੰਦੇ, ਸਾਰੇ ਇੰਦਰੀਆਂ ਦੇ ਭੋਗ ਮੌਜੂਦ ਹੋਵਣ। ਪਤਾ ਇੰਦਰ ਕਿਸ ਨੂੰ ਕਹਿੰਦੇ ਨੇ? ਇੰਦਰ ਉਸ ਨੂੰ ਕਹਿੰਦੇ ਨੇ ਜਿਹਦੇ ਕੋਲ ਸਾਰੇ ਇੰਦਰੀਆਂ ਦਾ ਰਸ ਮੌਜੂਦ ਹੈ ਔਰ ਉਹਦੇ ਚ ਜੀ ਰਿਹਾ ਹੈ। ਇੰਦਰ ਵੇਖਣ ਵਾਸਤੇ ਸਭ ਕੁਝ ਹੈ, ਅੱਖਾਂ ਦਾ ਰਸ ਮੌਜੂਦ ਹੈ, ਸੁਣਨ ਵਾਸਤੇ ਵੀ ਸਭ ਕੁਝ ਹੈ, ਕੰਨਾਂ ਦਾ ਰਸ ਵੀ ਮੌਜੂਦ ਹੈ, ਰਸਨਾ ਦੇ ਰਸ ਵਾਸਤੇ ਵੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਹੈਗੇ ਨੇ, ਸਪਰਸ਼ ਕਰਨ ਵਾਸਤੇ ਵੀ ਹੈ, ਸੁਗੰਧੀ ਵੀ ਹੈ। ਜੋ ਇਹਨਾਂ ਪੰਜ ਇੰਦਰੀਆਂ ਦੇ ਪੰਜ ਰਸਾਂ ਵਿੱਚ ਡੁੱਬਿਆ ਹੋਇਆ ਤੇ ਜਿਹਦੇ ਕੋਲ ਬਹੁਤੇ ਨੇ, ਉਹਨੂੰ ਕਹਿੰਦੇ ਨੇ ਇੰਦਰ। ਇਹ ਤੇ ਇੰਦਰ ਹੈ। ਤੇ ਪਰਮਾਤਮਾ ਕਿਸ ਨੂੰ ਮਿਲਦਾ ਹੈ? ਇੰਦਰਜੀਤ, ਜੋ ਇੰਦਰੀਆਂ ਨੂੰ ਜਿੱਤ ਲੈਂਦਾ ਹੈ।
ਜਿਹੜੀ ਗੱਲ ਅਸੀਂ ਸਿੱਧੀ ਨਾ ਨਾ ਸਮਝੀਏ, ਉਹਨੂੰ ਕਹਾਣੀਆਂ ਬਣਾ ਕੇ ਸਮਝਾਇਆ ਗਿਆ, ਉਹਨੂੰ ਪੁਰਾਣ ਕਹਿੰਦੇ ਨੇ। ਪੁਰਾਣ ਵਿੱਚ ਮਿਥਿਹਾਸ ਹੈ, ਮਿੱਥ ਕੇ ਗੱਲ ਕਹਿਣੀ ਤਾਂ ਕਿ ਅਗਲੇ ਨੂੰ ਅਸਲੀਅਤ ਦਾ ਪਤਾ ਚੱਲੇ। ਪੰਜਾਬੀ ਚ ਕਹਿੰਦੇ ਰਮਜ਼ ਦੇ ਵਿੱਚ ਕਹਿਣੀ ਗੱਲ। ਜੈਸੇ ਪ੍ਰਕਿਰਤੀ ਬੜੇ ਸੋਹਣੇ ਸੋਹਣੇ ਫਲ ਸਾਨੂੰ ਛਿਲਕਿਆਂ ਵਿੱਚ ਲਪੇਟ ਕੇ ਦਿੰਦੀ ਹੈ। ਕੇਲੇ ਦੇ ਛਿਲਕੇ, ਸੰਤਰੇ ਦੇ ਤੇ ਛਿਲਕੇ ਨੇ, ਅਖਰੋਟ ਹੈ, ਬਦਾਮ ਹੈ, ਸਭ ਛਿਲਕਿਆਂ ਵਿੱਚ ਪ੍ਰਕਿਰਤੀ ਸਾਨੂੰ ਦਿੰਦੀ ਹੈ। ਛਿਲਕੇ ਇੱਕ ਪਾਸੇ ਕਰਕੇ ਵਿੱਚੋਂ ਗਿਰੀ ਕੱਢਣੀ ਪੈਂਦੀ ਹੈ। ਮਹਾਂਪੁਰਸ਼ ਰਮਜ਼ ਦੇ ਵਿੱਚ ਗੱਲ ਕਰਦੇ ਨੇ, ਰਮਜ਼ ਦੇ ਵਿੱਚ। ਰਮਜ਼ ਨੂੰ ਉਘੇੜ ਕੇ ਵਿੱਚੋਂ ਤੱਤ ਕੱਢਣਾ ਪੈਂਦਾ ਹੈ। ਅਗਰ ਤੱਤ ਕੱਢਣ ਦੀ ਜਾਚ ਨਾ ਹੋਵੇ ਤਾਂ ਯਕੀਨ ਜਾਣੋ ਫਿਰ ਮਹਾਂਪੁਰਸ਼ਾਂ ਦੀ ਗੱਲ ਪੱਲੇ ਪੈਂਦੀ ਨਹੀਂ। ਛਿਲਕੇ ਨੂੰ ਇੱਕ ਪਾਸੇ ਕਰਨ ਦੀ ਜਾਚ ਨਾ ਹੋਵੇ। ਇਹਦੇ ਤੇ ਮੈਂ ਇੱਕ ਜ਼ਾਤੀ ਘਟਨਾ ਤੁਹਾਨੂੰ ਸਰਵਣ ਕਰਾ ਦਿਆਂ, ਸੁਭਾਵਿਕ ਸਾਹਮਣੇ ਆ ਗਈ ਹੈ। ਕੋਈ ਪੱਚੀ ਤੀਹ ਸਾਲ ਪੁਰਾਣੀ ਗੱਲ, ਮੈਂ ਬੈਂਕਾਕ ਗਿਆ, ਉੱਥੋਂ ਦੀ ਸੰਗਤ ਨੇ ਬੁਲਾਇਆ ਥਾਈਲੈਂਡ। ਰਾਤ ਦੇ ਬਾਰਾਂ ਸਾਢੇ ਬਾਰਾਂ ਪਲੇਨ ਪਹੁੰਚੇ, ਸੱਜਣ ਮੈਨੂੰ ਲੈ ਕੇ ਗਏ ਗੁਰਦੁਆਰੇ, ਭਾਈ ਸਾਹਿਬ ਵੀ ਨਾਲ ਸਨ, ਪ੍ਰਬੰਧਕ ਸੱਜਣ। ਤੇ ਕਹਿਣ ਲੱਗੇ, ਗਿਆਨੀ ਜੀ, ਲੰਗਰ ਤੁਹਾਡੇ ਵਾਸਤੇ ਰੱਖਿਆ ਹੋਇਆ ਹੈ, ਇਹ ਛਕ ਲਓ। ਮੈਂ ਕਿਹਾ ਹੁਣ ਤੇ ਮੈਂ ਛਕਣਾ ਨਹੀਂ। ਦੋ ਵੱਜ ਗਏ ਸਨ ਏਅਰਪੋਰਟ ਤੋਂ ਪਹੁੰਚਦਿਆਂ ਗੁਰਦੁਆਰੇ ਆਉਂਦਿਆਂ। ਮੈਂ ਕਿਹਾ ਹੁਣ ਮੈਨੂੰ ਲੋੜ ਨਹੀਂ, ਥੋੜਾ ਬਹੁਤ ਮੈਂ ਲੈ ਲਿਆ ਸੀ। ਭਾਈ ਅਰਜਨ ਸਿੰਘ ਕਿਸੇ ਵਕਤ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਸਨ, ਉਹ ਉੱਥੇ ਕਾਫੀ ਚਿਰ ਰਹੇ ਨੇ, ਹੁਣ ਨਹੀਂ ਰਹੇ ਉਹ। ਮੈਨੂੰ ਕਹਿਣ ਲੱਗੇ, ਮਸਕੀਨ ਜੀ, ਜੇ ਚਲੋ ਭੋਜਨ ਨਹੀਂ ਛਕਣਾ, ਫਲ ਛਕ ਲਓ। ਮੇਰੇ ਅੱਗੋਂ ਫਲ ਰੱਖੇ, ਛੋਟੇ ਛੋਟੇ ਬੈਂਗਣ ਦੀ ਤਰ੍ਹਾਂ। ਤੇ ਮੈਂ ਅੰਦਰੋਂ ਸੋਚਿਆ, ਇੱਥੇ ਬੈਂਗਣਾਂ ਨੂੰ ਵੀ ਫਲ ਕਹਿੰਦੇ ਨੇ, ਚੰਗਾ ਦੇਸ਼ ਹੈ ਇਹ, ਚੰਗਾ ਮੁਲਕ ਹੈ। ਸਾਡੇ ਪਾਸੇ ਤੇ ਸਬਜ਼ੀ ਕਹਿੰਦੇ ਨੇ ਤੇ ਸਬਜ਼ੀ ਹੈ, ਇਹ ਲੋਕ ਫਲ ਕਹਿੰਦੇ ਨੇ। ਤੇ ਮੈਂ ਹੱਥ ਜੋੜੇ, ਮੈਂ ਕਿਹਾ ਮੈਂ ਆਰਾਮ ਕਰਨਾ ਭਾਈ ਸਾਹਿਬ ਨੂੰ, ਕਾਫੀ ਟਾਈਮ ਹੋ ਗਿਆ। ਕਹਿਣ ਲੱਗੇ, ਇਸ ਤਰ੍ਹਾਂ ਸਾਡਾ ਮਨ ਪਰਚੇਗਾ ਨਹੀਂ, ਤੁਸੀਂ ਫਲ ਤੇ ਛਕ ਲਓ। ਤੇ ਮੈਂ ਕਿਹਾ ਭਾਈ ਸਾਹਿਬ ਦੀ ਸ਼ਰਮ ਵੀ ਫਿਰ ਕਿਹੜੀ ਗੱਲ ਦੀ, ਮੈਂ ਪੁੱਛ ਹੀ ਲਵਾਂ, ਤੁਹਾਡੇ ਇਸ ਦੇਸ਼ ਦੇ ਵਿੱਚ ਸਬਜ਼ੀ ਨੂੰ ਫਲ ਕਹਿੰਦੇ ਨੇ ਤੇ ਬੈਂਗਣ ਨੇ?
ਮੈਨੂੰ ਕਹਿਣ ਲੱਗੇ, ਬੈਂਗਣ ਨਹੀਂ ਨੇ, ਇਹ ਬੈਂਗਣਾਂ ਦੀ ਤਰ੍ਹਾਂ ਦਿਖਾਈ ਦਿੰਦੇ ਨੇ, ਮਾਂਗਣੂ ਕਹਿੰਦੇ ਅਸੀਂ ਇਸ ਨੂੰ। ਇਹ ਥਾਈਲੈਂਡ ਦਾ ਸਭ ਤੋਂ ਸਿਰਮੌਰ ਫਲ ਹੈ, ਮਿੱਠਾ ਫਲ ਹੈ, ਸਵਾਦਲੀ ਫਲ ਹੈ। ਮੈਂ ਕਿਹਾ, ਅੱਛਾ, ਫਿਰ ਖਾਂਦੇ ਹਾਂ। ਤੇ ਜਦੋਂ ਚੁੱਕ ਕੇ ਮੈਂ ਮੂੰਹ 'ਚ ਪਾਉਣ ਲੱਗਾ, ਕਹਿੰਦੇ ਇੰਜ ਨਹੀਂ, ਇਹਦਾ ਛਿਲਕਾ ਪਰੇ ਕਰੀਦਾ। ਉਹਨੇ ਇਸ ਤਰ੍ਹਾਂ ਦਬਾ ਕੇ ਤੋੜਿਆ, ਮੋਟਾ ਛਿਲਕਾ ਬੜਾ ਭਾਰੀ, ਇੱਕ ਪਾਸੇ ਹੋਇਆ, ਵਿੱਚੋਂ ਪੂਰੀ ਗਿਰੀ ਨਿਕਲੀ, ਬੜੀ ਸਵਾਦਲੀ, ਬੜੀ ਮਿੱਠੀ। ਹੁਣ ਜੇ ਮੈਨੂੰ ਅਸਲੀਅਤ ਦਾ ਨਾ ਪਤਾ ਹੁੰਦਾ ਤੇ ਮੈਂ ਇੰਜ ਮੂੰਹ 'ਚ ਪਾਉਣਾ ਸੀ ਨਾ, ਤੇ ਜਦ ਬੇਸਵਾਦੀ ਲੱਗਦਾ ਤੇ ਸੁੱਟਣਾ ਸੀ। ਮਹਾਂਪੁਰਸ਼ਾਂ ਦੀ ਗੱਲ, ਰਿਸ਼ੀ ਮੁਨੀਆਂ ਨੇ ਜੋ ਪੁਰਾਣਾਂ ਵਿੱਚ ਕਿਹਾ, ਰਮਜ਼ ਵਿੱਚ ਕਿਹਾ। ਰਮਜ਼ ਨੂੰ ਖੋਲਣ ਦੀ ਜਾਚ ਜੇ ਨਾ ਹੋਵੇ ਤੇ ਪੱਲੇ ਕੁਝ ਵੀ ਨਹੀਂ ਪੈਂਦਾ। ਚਲੋ, ਇਸ ਤਰ੍ਹਾਂ ਦਾ ਇੱਕ ਸ਼ਲੋਕ ਵੀ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ, ਬਿਲਕੁਲ ਗੱਲ ਸਪਸ਼ਟ ਹੋ ਜਾਏਗੀ, ਸਾਫ਼ ਹੋ ਜਾਏਗੀ। ਬਾਬਾ ਫਰੀਦ ਕਹਿੰਦੇ ਨੇ, ਫਰੀਦਾ ਰਤੀ ਰਤ ਨਾ ਨਿਕਲੇ, ਜੇ ਤਨ ਚੀਰੇ ਕੋਇ, ਜੋ ਸ਼ੈ ਰਤੇ ਆਪਣੇ ਤਿਨ ਤਨ ਰਤ ਨਾ ਹੋਏ। ਰਤ ਕਹਿੰਦੇ ਨੇ ਲਹੂ ਨੂੰ ਤੇ ਰਤ ਕਹਿੰਦੇ ਨੇ ਪ੍ਰੇਮ ਨੂੰ। ਇਹਦੇ ਮਨ ਦੇ ਉੱਤੇ ਰੰਚਕ ਮਾਤਰ ਵੀ ਰਤ ਨਹੀਂ ਹੈ, ਰਤ ਕਹਿੰਦੇ ਨੇ ਪ੍ਰੇਮ ਨੂੰ। ਇਹਦੇ ਤਨ ਵਿੱਚ ਰਤ ਨਹੀਂ ਹੈ, ਰਤ ਕਹਿੰਦੇ ਨੇ ਲਹੂ ਨੂੰ। ਏਕ ਰਤੀ ਬਿਨ ਏਕ ਰਤੀ ਕੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਰਤੀ ਇੱਕ ਛੋਟਾ ਜਿਹਾ ਫਲ ਹੁੰਦਾ ਹੈ ਔਰ ਇਹ ਹਿਮਾਚਲ ਪ੍ਰਦੇਸ਼, ਜੰਮੂ ਦੇ ਇਲਾਕੇ 'ਚ ਬਹੁਤ ਸਾਰਾ ਹੈ। ਛੋਟਾ ਜਿਹਾ ਬੂਟਾ ਹੁੰਦਾ ਹੈ, ਇੱਕ ਇੱਕ ਬੂਟੇ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਲੱਗਦੀਆਂ ਨੇ। ਕਹਿੰਦੇ ਨੇ ਬਾਤ ਦੇ ਪੈਮਾਨੇ, ਤੋਲਣ ਦੇ ਪੈਮਾਨੇ ਰੱਤੀ ਤੋਂ ਬਣੇ, ਤੇ ਪਤਾ ਵਕਤ ਨਾਪਣ ਦਾ ਢੰਗ ਦਮਾਂ ਤੋਂ ਬਣਿਆ, ਸਵਾਸਾਂ ਤੋਂ ਬਣਿਆ। ਇੱਕ ਦਮ ਜੋ ਮੈਂ ਲਿਆ, ਇਹਦੇ ਜਿਤਨਾ ਸਮਾਂ ਲੱਗਦਾ ਨਾ, ਇਸੇ ਦੇ ਹਿਸਾਬ ਨਾਲ ਵਿਸਵੇ, ਚਸੀਆਂ, ਘੜੀਆਂ, ਫਿਰ ਪਹਿਰਾਂ, ਇਸੇ ਦੇ ਹਿਸਾਬ ਨਾਲ ਸੈਕਿੰਡ, ਮਿੰਟ, ਘੰਟੇ।
ਸਮੇਂ ਨੂੰ ਨਾਪਣ ਦਾ ਪੈਮਾਨਾ ਦਮ, ਤੋਲਣ ਦਾ ਪੈਮਾਨਾ ਰਤੀਆਂ ਤੋਂ ਚੱਲਿਆ। ਇੱਕ ਹਜ਼ਾਰ ਰਤੀਆਂ ਹੋਣ, ਸਾਰਿਆਂ ਦਾ ਵਜ਼ਨ ਇੱਕੋ ਹੀ ਹੁੰਦਾ ਹੈ, ਵੱਧ ਘੱਟ ਨਹੀਂ ਹੁੰਦੀਆਂ। ਅਗਰ ਇੱਕ ਦਰਖਤ ਨੂੰ ਸੌ ਫਲ ਲੱਗੇ ਨੇ, ਚਲੋ ਐਪਲ ਲੱਗੇ ਨੇ, ਸੇਬ ਲੱਗੇ ਨੇ, ਵਜ਼ਨ ਇੱਕ ਨਹੀਂ ਹੋਵੇਗਾ, ਰੰਗ ਰੂਪ ਵੀ ਇੱਕ ਨਹੀਂ ਹੋਵੇਗਾ, ਸਵਾਦ ਵੀ ਇੱਕ ਨਹੀਂ ਹੋਵੇਗਾ। ਲੇਕਿਨ ਇੱਕ ਦਰਖਤ ਨੂੰ ਹਜ਼ਾਰਾਂ ਰਤੀਆਂ ਲੱਗਦੀਆਂ ਨੇ, ਵਜ਼ਨ ਇੱਕੋ ਹੀ ਹੁੰਦਾ ਹੈ, ਸਾਰਿਆਂ ਦਾ ਰੰਗ ਵੀ ਇੱਕੋ ਹੁੰਦਾ, ਲਾਲ। ਖੂਨ ਲਾਲ ਹੈ ਤੇ ਲਾਲ ਰੰਗ ਨੂੰ ਰਤਾ ਰੰਗ ਕਹਿੰਦੇ ਨੇ, ਰਤ, ਰਤ ਲਹੂ, ਰਤ ਲਾਲ। ਏਕ ਰਤੀ ਬਿਨ ਏਕ ਰਤੀ ਕੇ, ਰਤੀ ਪ੍ਰੇਮ, ਰਤੀ ਦੀ ਅਰਥ ਪ੍ਰੇਮ, ਰਤੀ ਦੀ ਅਰਥ ਰਤੀ ਤੋਲਣ ਵਾਲੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਇੱਕ ਦੀ ਰਤ ਤੋਂ ਬਿਨਾਂ, ਇੱਕ ਦੇ ਪ੍ਰੇਮ ਤੋਂ ਬਿਨਾਂ ਮਨੁੱਖ ਇੰਜ ਹੈ ਜਿਵੇਂ ਇੱਕ ਰੱਤੀ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਰਤੀ ਰਤ ਨਾ ਨਿਕਲੇ ਜੇ ਤਨ ਚੀਰੇ ਕੋਇ, ਰੱਤੀ ਮਾਤਰ ਰਤ ਮੇਰਾ ਤਨ ਕੋਈ ਚੀਰੇ ਨਹੀਂ ਨਿਕਲੇਗਾ, ਲਹੂ ਨਹੀਂ ਨਿਕਲੇਗਾ। ਕਿਉਂ? ਤੁਹਾਡੇ ਤਨ ਦੇ ਚ ਰਤ ਨਹੀਂ ਨਿਕਲੇਗੀ, ਕਿਉਂ? ਤੇ ਬਾਬਾ ਫਰੀਦ ਦੱਸਦੇ ਨੇ, ਜੋ ਸ਼ੈ ਰਤੇ ਆਪਣੇ ਤਿਨ ਤਨ ਰਤ ਨਾ ਹੋਏ। ਜੋ ਖੁਦਾ ਦੇ ਰੰਗ ਦੇ ਚ ਰਤੇ ਹੋਏ ਹੁੰਦੇ ਨੇ, ਉਹਨਾਂ ਦੇ ਅੰਦਰ ਰਤ ਨਹੀਂ ਆਉਂਦੀ। ਹੁਣ ਇਹ ਬਾਬਾ ਫਰੀਦ ਰਮਜ਼ ਦੇ ਵਿੱਚ ਗੱਲ ਪਏ ਕਰਦੇ ਨੇ, ਰਮਜ਼ ਦੇ ਵਿੱਚ। ਤੇ ਜੇ ਰਮਜ਼ ਖੋਲਣ ਦੀ ਜਾਚ ਨਾ ਆਈ ਤੇ ਬਾਬੇ ਫਰੀਦ ਦਾ ਇਹ ਸ਼ਲੋਕ ਮਨੁੱਖ ਦੀ ਦੁਨੀਆ ਗੁਮਨਾਮ ਰਹਿ ਜਾਏਗਾ, ਕੁਝ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਸਾਰੇ ਬੋਲ ਇਸ ਤਰ੍ਹਾਂ ਦੇ ਨੇ, ਰਮਜ਼ ਭਰੇ ਨੇ। ਜੈਸੇ ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਰਮਜ਼ ਨੂੰ ਭਾਈ ਗੁਰਦਾਸ ਨੇ ਖੋਲਿਆ। ਇਹ ਸਬਜੈਕਟ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ, ਅਗਰ ਰਮਜ਼ ਨਹੀਂ ਖੋਲੀ ਗਈ ਅਰਥਾਂ ਦਾ ਅਨਰਥ ਹੋ ਜਾਏਗਾ। ਇਸ ਰਮਜ਼ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਥੱਲੇ ਖੋਲਿਆ ਹੈ ਵੀ ਕਿਧਰੇ ਇਹ ਨਾ ਸਮਝ ਲਓ ਕਿ ਫਰੀਦ ਇਹ ਕਹਿ ਰਹੇ ਨੇ ਮੇਰੇ ਤਨ ਵਿੱਚ ਲਹੂ ਨਹੀਂ ਹੈ। ਫਰੀਦ ਇਹ ਨਹੀਂ ਕਹਿ ਰਹੇ।
ਫਿਰ ਫਰੀਦ ਕੀ ਕਹਿ ਰਹੇ ਨੇ? ਇਸੇ ਸ਼ਲੋਕ ਦੇ ਥੱਲੇ ਸ਼ਲੋਕ ਹੈ ਮਹੱਲਾ ਤੀਜਾ ਗੁਰੂ ਅਮਰਦਾਸ ਜੀ ਦਾ। ਫਰੀਦਾ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ। ਫਰੀਦ, ਤਨ ਤੇ ਸਾਰਾ ਲਹੂ ਹੈ, ਲਹੂ ਤੋਂ ਬਿਨਾਂ ਤਨ ਹੋ ਨਹੀਂ ਸਕਦਾ, ਹੋ ਨਹੀਂ ਸਕਦਾ। ਫਰੀਦਾ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਸੋ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਜਿਹੜੇ ਖੁਦਾ ਦੇ ਰੰਗ ਵਿੱਚ ਰਤੇ ਹੋਏ ਹੁੰਦੇ ਨੇ, ਉਹਨਾਂ ਦੇ ਅੰਦਰ ਲੋਭ ਦੀ ਰਤ ਨਹੀਂ ਆਉਂਦੀ, ਲੋਭ ਮਨ ਵਿੱਚ ਆਉਂਦਾ ਹੈ। ਕਹਿੰਦੇ ਲੋੜਾਂ ਦੀ ਪੂਰਤੀ ਹੋ ਸਕਦੀ, ਲੋਭ ਦੀ ਪੂਰਤੀ ਨਹੀਂ ਆਉਂਦੀ। ਲੋੜਾਂ ਦੀ ਪੂਰਤੀ ਕਰਨਾ ਸਹਿਜ ਹੈ, ਲੇਕਿਨ ਲੋੜ ਦੀ ਪੂਰਤੀ ਹੋ ਸਕਦੀ ਹੈ, ਲੋਭ ਦੀ ਨਹੀਂ। ਇਹ ਵੀ ਮੈਂ ਇੱਕ ਉਦਾਹਰਣ ਦੇ ਦਿਆਂ, ਖੁਲਾਸਾ ਕਿਸੇ ਵਕਤ ਫਿਰ। ਜੈਸੇ ਬੰਦੇ ਨੂੰ ਭੁੱਖ ਲੱਗੀ ਹੈ, ਸਹਿਜ ਹੈ, ਤੇ ਰੋਟੀ ਖਾ ਰਿਹਾ, ਖਾਣਾ ਵੀ ਸਹਿਜ ਹੈ। ਸਹਿਜ ਦੇ ਅੱਖਰੀ ਅਰਥ ਨੇ ਸਵੈਮ ਤੋਂ ਜਨਮਿਆ, ਆਪਣੇ ਵਿੱਚੋਂ ਜੋ ਪੈਦਾ ਹੋਇਆ ਹੈ, ਸਵੈਮ ਤੋਂ ਜੋ ਜਨਮੇ ਸਹਿਜ। ਭੁੱਖ ਅੰਦਰੋਂ ਪੈਦਾ ਹੋਈ ਹੈ, ਸਹਿਜ। ਹੁਣ ਭੋਜਨ ਖਾ ਰਿਹਾ ਹੈ, ਸਹਿਜ, ਤੇ ਖਾਣਾ ਵੀ ਸਹਿਜ ਹੈ। ਭੁੱਖ ਮਿਟ ਗਈ ਹੈ ਤੇ ਹੁਣ ਖਾ ਰਿਹਾ ਹੈ, ਇਹ ਖਾਣਾ ਸਹਿਜ ਨਹੀਂ ਹੈ, ਅਸਹਿਜ ਹੈ। ਤੇ ਹੁਣ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ, ਤੰਦਰੁਸਤੀ ਨਹੀਂ, ਤਵਾਨਾਈ ਨਹੀਂ। ਹੁਣ ਇੱਕ ਇੱਕ ਬੁਰਕੀ ਜ਼ਹਿਰ ਹੋਵੇਗੀ, ਅੰਮ੍ਰਿਤ ਨਹੀਂ, ਕਿਉਂਕਿ ਭੁੱਖ ਨਹੀਂ ਹੈ ਤੇ ਖਾ ਰਿਹਾ ਹੈ। ਭੋਜਨ ਵਿੱਚ ਕਿਸ ਥਾਂ ਤੇ ਰੁਕਣਾ ਹੈ, ਇਹਨੂੰ ਗਿਆਨ ਕਹਿੰਦੇ ਨੇ। ਪਦਾਰਥਾਂ ਵਿੱਚ ਕਿੱਥੇ ਰੁਕਣਾ ਹੈ, ਇਹਨੂੰ ਸਬਰ ਸੰਤੋਖ ਕਹਿੰਦੇ ਨੇ। ਲੋੜਾਂ ਦੀ ਪੂਰਤੀ ਹੋ ਸਕਦੀ, ਲੋਭ ਦੀ ਨਹੀਂ ਹੁੰਦੀ, ਅੱਜ ਤੱਕ ਨਹੀਂ ਹੋਈ। ਪਤਾ ਹੈ ਲੋਭੀ ਦੀ ਨਿਗਾਹ ਕਿਸ ਤੇ ਆਉਂਦੀ ਹੈ? ਜੋ ਨਹੀਂ ਹੈ, ਕੋਲ ਨਹੀਂ ਹੈ, ਉਸ ਤੇ ਹੈ। ਅਗਰ ਉਹ ਵੀ ਹੋ ਜਾਏ ਕੋਲ, ਤਾਂ ਫਿਰ ਵੀ ਨਿਗਾਹ ਉੱਥੇ ਚਲੀ ਜਾਂਦੀ ਜੋ ਹੁਣ ਵੀ ਨਹੀਂ ਹੈ, ਜੋ ਹੁਣ ਵੀ ਨਹੀਂ ਹੈ। ਤੇ ਜੇ ਉਹ ਵੀ ਹੋ ਜਾਏ ਤਾਂ ਫਿਰ ਵੀ ਨਿਗਾਹ ਉੱਥੇ ਚਲੀ ਜਾਂਦੀ ਜੋ ਹੁਣ ਵੀ ਨਹੀਂ ਹੈ। ਕੁਛ ਨਾ ਕੁਛ ਤੇ ਐਸਾ ਹੋਵੇਗਾ ਜੋ ਨਹੀਂ ਹੈ। ਸਭ ਕੁਝ ਤੇ ਹੁੰਦਾ ਨਹੀਂ। ਇਸ ਵਾਸਤੇ ਲੋਭੀ ਕਦੀ ਸ਼ਾਂਤ ਨਹੀਂ ਹੁੰਦਾ, ਲੋਭੀ ਕਦੀ ਤ੍ਰਿਪਤ ਨਹੀਂ ਹੁੰਦਾ, ਲੋਭੀ ਕਦੀ ਧਾਰਮਿਕ ਨਹੀਂ ਹੁੰਦਾ। ਗੁਰਬਾਣੀ ਕਹਿੰਦੀ ਲੋਭੀ ਪਾਪੀ ਹੁੰਦਾ। ਦੁਨੀਆ ਵਿੱਚ ਐਸੇ ਵੀ ਹੋਏ ਨੇ ਜੋ ਅੰਦਰੋਂ ਮਾਲਾ ਮਾਲ ਸਨ, ਬਾਹਰੋਂ ਕੰਗਾਲ ਸਨ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਸੇ ਨੰਗੇ ਨਾ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁਖੇ ਕੋੜ ਨਾ ਦੁੱਖ, ਨਾਨਕ ਤੇਰੇ ਭੁਖੰਦੋ ਸੁਭ ਦੁਸ਼ਟ। ਭਾਵੇਂ ਨੰਗੇ ਸਨ ਫਿਰ ਵੀ ਨੰਗੇ ਨਹੀਂ, ਭਾਵੇਂ ਦੁਖੀ ਸਨ, ਫਿਰ ਵੀ ਦੁਖੀ ਨਹੀਂ ਨੇ। ਭਾਵੇਂ ਮੁਫਲਿਸ ਸਨ, ਫਿਰ ਵੀ ਮੁਫਲਿਸ ਨਹੀਂ। ਉਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਕਿਉਂਕਿ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਤੇ ਵੀਰ ਜੀ, ਅਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਨੇ ਕਿੱਡਾ ਸੋਹਣਿਆ ਨਾ ਅੰਦਾਜ਼ ਨਾਲ ਕਥਾ ਦੇ ਵਿੱਚ ਇੱਕ ਬੜਾ ਸੋਹਣਾ ਵਾਕਿਆ ਬਿਆਨ ਕੀਤਾ। ਦੇਖੋ ਕਿ ਦੱਸਦੇ ਨੇ ਕਿ ਜਿਹੜੇ ਸੂਫੀ ਸੰਤ ਸਰਮਦ ਸੀ ਮੁਸਲਮਾਨਾਂ ਦੇ, ਉਹਨੇ ਨਾ ਨੰਗੇ ਫਿਰਦੇ ਹੁੰਦੇ ਸੀ, ਬਦਨ ਤੇ ਕੱਪੜਾ ਨਹੀਂ ਸੀ ਹੁੰਦਾ। ਤੇ ਉਹ ਜਿਹੜੇ ਉਹਨਾਂ ਦੇ ਮਹੱਲ ਦੇ ਵਿੱਚ, ਔਰੰਗਜ਼ੇਬ ਦੇ ਮਹੱਲ ਦੇ ਵਿੱਚ ਨਾ, ਜਿਹੜੇ ਉਹਦੇ ਅੱਗੇ ਬਾਦਸ਼ਾਹ ਦੇ ਅੱਗੇ ਜ਼ਾਹਰੀ ਗੱਲ ਹੁੰਦੇ ਮਸ਼ੀਰ ਮਸ਼ੂਰ, ਉਹ ਬੈਠੇ, ਉਹਨਾਂ ਨੇ ਦੱਸਿਆ ਇੰਜ ਕਿ ਬਾਦਸ਼ਾਹ ਸਲਾਮਤ, ਇਸ ਇਸ ਤਰ੍ਹਾਂ ਹੀ ਆਪਣੀ ਸਲਤਨਤ ਦੇ ਵਿੱਚ ਨਾ ਇੱਕ ਸੂਫੀ ਫਿਰਦਾ, ਲੇਕਿਨ ਉਹ ਕੱਪੜਿਆਂ ਤੋਂ ਬਗੈਰ ਹੀ ਹੁੰਦਾ ਵਾ।
ਹਾਂਜੀ।
ਤੇ ਜਿੱਲੇ ਔਰੰਗਜ਼ੇਬ ਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਉਹਨੇ ਕਿਹਾ, ਯਾਰ ਉਹਨੂੰ ਬੁਲਾਓ। ਉਹਨਾਂ ਨੂੰ ਜਿੱਲੇ ਮਹੱਲ 'ਚ ਲਿਆ ਲਿਆਂਦਾ ਗਿਆ ਤੇ ਫਿਰ ਔਰੰਗਜ਼ੇਬ ਨੇ ਆਪਣੀ ਕੀਮਤੀ ਜਿਹੜੀ ਪੁਸ਼ਾਕ, ਜ਼ਾਹਰੀ ਗੱਲ ਬਾਦਸ਼ਾਹ ਸੀ, ਉਹ ਆਪਣੇ ਮਹਿੰਗੇ ਲਿਬਾਸ ਪਾਉਂਦੇ ਸੀ, ਉਹਨੇ ਆਪਣੀ ਕੀਮਤੀ ਪੁਸ਼ਾਕ ਜਿੱਲੇ ਉਹਨਾਂ ਨੂੰ ਦਿੱਤੀ ਨਾ, ਤੇ ਉਹਨਾਂ ਨੇ ਕਿਹਾ ਜੀ, ਉਹ ਉਹ ਲੈ ਲਈ ਉਹਨਾਂ ਨੇ, ਤੇ ਲੈ ਕੇ ਉਹਨਾਂ ਨੇ ਕਿਹਾ ਜੀ, ਤੁਸੀਂ ਹੁਣ ਸਰਦੀਆਂ ਹੈਗੀਆਂ, ਇਹ ਜਿਹੜੇ ਹੀਟਰ ਜੇ ਸੇਕਣ ਦੇ, ਮੈਨੂੰ ਇਹ ਵੀ ਦਿਓ ਤਾਂ ਕਿ ਮੈਨੂੰ ਵੀ ਕੋਈ ਥੋੜ੍ਹਾ ਹੋਵੇ। ਉਹਨਾਂ ਨੇ ਉਹ ਕਿਹਾ ਠੀਕ ਹੈ, ਇਹ ਵੀ ਦੇ ਦਿੱਤਾ ਜਾਏ। ਜਿੱਲੇ ਉਹਨਾਂ ਨੂੰ ਉਹ ਹੀਟਰ ਦਿੱਤਾ ਗਿਆ ਤੇ ਉਹਨਾਂ ਨੇ ਉਹ ਪੁਸ਼ਾਕ ਜਿਹੜੀ ਹੀਟਰ ਤੇ ਸੁੱਟ ਦਿੱਤੀ, ਮਤਲਬ ਕਿ ਉਹਨਾਂ ਨੇ ਜਲਾ ਦਿੱਤੀ। ਤੇ ਇਸ ਚੀਜ਼ ਦਾ ਬਾਦਸ਼ਾਹ ਨੂੰ ਬੜਾ ਗੁੱਸਾ ਲੱਗਾ, ਉਹਦੇ ਮਸ਼ੀਰਾਂ ਨੂੰ ਵੀ, ਕਿਉਂਕਿ ਉਹ ਤੇ ਬੜੇ ਕੀਮਤੀ, ਤੇ ਉਹਨਾਂ ਨੇ ਅਹਿਸਾਸ ਕੀਤਾ। ਲੇਕਿਨ ਫਿਰ ਜਿਹੜੀ ਉਹਨਾਂ ਨੇ ਗੱਲਾਂ ਕਹੀਆਂ ਜਾਂ ਲਾਈਨਾਂ ਕਹੀਆਂ ਨਾ ਸੂਫੀ ਸਰਮਦ ਨੇ, ਕਮਾਲ ਹੀ ਹੈ ਵੀਰ ਜੀ, ਉਹ ਸੁਣਨ ਵਾਲੀਆਂ। ਉਹਨਾਂ ਨੇ ਕਿਹਾ ਕਿ ਦੇਖੋ, ਜਿਸ ਤਰ੍ਹਾਂ ਆਪਾਂ ਵੀਡੀਓ 'ਚ ਦੇਖ ਵੀ ਲਿਆ, ਕਿ ਇਹ ਜਿਹੜਾ ਚੀਜ਼ ਗੰਦੀ ਮੈਲੀ ਹੁੰਦੀ ਹੈ ਨਾ, ਉਹਨੂੰ ਢੱਕਣ ਦੀ ਜ਼ਰੂਰਤ ਹੁੰਦੀ ਹੈ, ਤੇ ਢੱਕ ਵੀ ਲਓ ਨਾ ਤਾਂ ਫਿਰ ਵੀ ਉਹਨਾਂ 'ਚੋਂ ਬਦਬੂ ਆਉਂਦੀ ਰਹਿੰਦੀ ਹੈ।
ਬਿਲਕੁਲ, ਵੇਖੋ।
ਤੇ ਲੇਕਿਨ ਜਿਹੜੀ ਚੀਜ਼ ਖੁਸ਼ਬੂਦਾਰ ਹੁੰਦੀ ਹੈ, ਸੱਚੀ ਪਰੋਈ ਹੁੰਦੀ, ਸਾਫ਼ ਸੁਥਰੀ, ਉਹ ਨਜ਼ਰ ਆ ਜਾਂਦੀ ਤੇ ਉਹਦੀ ਖੁਸ਼ਬੂ ਦੱਸਦੀ ਹੈ।
ਬਿਲਕੁਲ।
ਤੇ ਇਹ ਉਹਨੇ ਫਿਰ ਔਰੰਗਜ਼ੇਬ ਨੂੰ ਕਿਹਾ ਕਿ ਤੂੰ ਭਾਵੇਂ ਤੇਰਾ ਤਨ ਜਿਹੜਾ ਵਾ ਢੱਕਿਆ ਪਿਆ ਵਾ, ਲੇਕਿਨ ਤੂੰ ਅੰਦਰੋਂ ਮੈਲਾ ਵਾ। ਤੂੰ ਆਪਣੇ ਭਰਾਵਾਂ ਨੂੰ ਕਤਲ ਕਰਕੇ ਇਸ ਤਖਤ ਤੇ ਬੈਠਾ, ਇਸ ਜਿਹੜਾ ਰਾਜ ਇੱਕ ਚਲਾਉਂਦੇ ਆ। ਤੂੰ ਆਪਣੇ ਪਿਓ ਨੂੰ ਅਹ, ਉਹਦੇ ਵਿੱਚ ਜੇਲ੍ਹ 'ਚ ਬੰਦ ਕਰ ਦਿੱਤਾ, ਤੂੰ ਆਪਣੀ ਭੈਣ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ। ਤੂੰ ਦੇਖ, ਤੂੰ ਲੋ- ਕਿੰਨਿਆਂ ਦਾ ਹੱਕ ਖਾਦਾ ਤੇ ਫੇਰ ਤੂੰ ਇਸ ਤਖਤ ਤੇ ਬੈਠਾ, ਤੇ ਤੂੰ ਭਾਵੇਂ ਢੱਕਿਆ ਹੀ ਹੈ, ਲੇਕਿਨ ਤੂੰ ਅੰਦਰ ਗੰਦਾ ਬਦਬੂਦਾਰ ਹੈ। ਇਹਦੇ ਵਿੱਚ ਬੜਾ ਵੱਡਾ ਮਕਸਦ ਵੀਰ ਜੀ, ਇੱਕ ਨਾ ਇੱਕ ਕਹਿ ਦੋ ਕਿ ਉਹਨਾਂ ਨੇ ਬੜੀ ਵੱਡੀ ਗੱਲ ਕਰ ਛੱਡੀ ਹਾਂ, ਸਬਕ ਹੈ ਕਿ ਦੇਖੋ, ਤੁਸੀਂ ਅਗਰ ਦੁਨੀਆਦਾਰੀ ਤੇ ਠੀਕ ਤਰੀਕੇ ਨਾਲ ਰਹਿੰਦੇ ਹੋ ਨਾ, ਤੇ ਤੁਹਾਡਾ ਤਨ ਭਾਵੇਂ ਨਹੀਂ ਢੱਕਿਆ ਪੂਰੀ ਤਰ੍ਹਾਂ, ਲੇਕਿਨ ਤੁਸੀਂ ਆਪਣੇ ਮਨ 'ਚ ਤੁਹਾਨੂੰ ਪਤਾ ਮੈਂ ਠੀਕ ਹਾਂ, ਤੇ ਰੱਬ ਸੋਹਣੇ ਨੂੰ ਵੀ ਤੁਹਾਡੀ ਉਸ ਤਰ੍ਹਾਂ ਦੀ ਹਾਲਤ ਦੀ ਸੋਹਣੇ ਉਹ ਹੀ ਮੈਂ ਨਾ ਤੁਸੀਂ ਬਹੁਤ ਵਧੀਆ ਹੋ, ਲੋਕ ਤੁਹਾਡੇ ਉਸ ਹਾਲਤ ਤੇ ਨਾ ਫਖਰ ਕਰਨਗੇ।
ਸਬਕ ਹੈ ਵੀਰ ਜੀ, ਬੜਾ ਵੱਡਾ। ਹਾਂਜੀ।
ਤੇ ਲੇਕਿਨ ਅਗਰ ਤੁਹਾਡਾ ਭਾਵੇਂ ਜਿੰਨੀ ਮਰਜ਼ੀ ਦੌਲਤ ਹੈ ਵੀਰ ਜੀ, تے ਜੇ ਤੁਸੀਂ ਕਿਸੇ ਦੇ ਨਾਲ ਜ਼ਿਆਦਤੀ ਕੀਤੀ, ਧੱਕਾ ਕੀਤਾ, ਕਿਸੇ ਦਾ ਕਬਜ਼ਾ ਕੀਤਾ, ਕਿਸੇ ਨੂੰ ਜਾਨ ਨੂੰ ਮਾਰਿਆ ਕਿਸੇ ਨੂੰ, ਤੇ ਵੀਰ ਜੀ ਤੁਸੀਂ ਕਦੀ ਵੀ ਸਕੂਨ ਨਹੀਂ ਪਾ ਸਕਦੇ। ਉਹ ਬਦਨ ਬੇਸ਼ੱਕ ਦੀ ਢੱਕਿਆ, ਲੇਕਿਨ ਅੰਦਰ ਤੁਹਾਡੇ ਮੈਲ ਹੀ ਗੰਦਗੀ ਹੈ।
ਬਿਲਕੁਲ ਵੀਰ ਜੀ, ਗੱਲ ਇਸ ਚੀਜ਼ ਦੀ ਹੈ, ਦੁਨੀਆਦਾਰੀ ਹੈ। ਵੀਡੀਓ ਵੀ ਦੇਖੀ ਹੈ, ਬੜਾ ਵੱਡਾ ਸਬਕ ਹੈ। ਤੇ ਇਹ ਚੀਜ਼ਾਂ ਮੈਂ ਇਹ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀਰ ਜੀ ਇਹ ਪਾਈਆਂ ਜਾਂਦੀਆਂ ਵਾ। ਕੋਈ ਵੀ ਇਨਸਾਨ ਹੈ, ਉਹ ਕਹਿ ਲਓ ਕਿ ਬੜਾ ਕਹਿੰਦਾ ਮੈਂ ਹਾਜੀ ਹਾਂ, ਮੈਂ ਬੜਾ ਨਮਾਜ਼ੀ ਹਾਂ, ਲੇਕਿਨ ਵੀਰ ਜੀ ਉਹਦੇ ਜਿਹੜੇ ਕੰਮ ਹੁੰਦੇ ਨਾ, ਉਹ ਸਾਰੇ ਉਲਟੇ ਕੰਮ ਹੁੰਦੇ ਆ, ਦੋ ਨੰਬਰ ਕੰਮ ਹੁੰਦੇ ਆ।
ਬਿਲਕੁਲ ਸਹੀ ਗੱਲ।
ਸਬਕ ਇਹ ਹੀ ਹੈ ਵੀਰ ਜੀ ਕਿ ਤੁਸੀਂ ਕਹਿ ਲਵੋ ਕਿ ਜਿਸ ਹਾਲ ਦੇ ਵਿੱਚ ਵੀ ਹੋ ਨਾ ਤੁਸੀਂ, ਜਿਸ ਵੇਲੇ ਤੁਹਾਡੇ ਅੰਦਰ ਅਹਿਸਾਸ ਜਿਹੜਾ ਵਾ ਉਹ ਖਤਮ ਹੋ ਜਾਏਗਾ ਨਾ ਕਿਸੇ ਦੂਸਰੇ ਭੈਣ ਭਰਾ ਦਾ, ਕਿਸੇ ਦੂਸਰੇ ਦਾ ਤੁਸੀਂ ਜਿਸ ਤਰ੍ਹਾਂ ਕਿਹਾ ਵਾ ਹੱਕ ਜਾਂ ਕਿਸੇ ਦੂਸਰੇ ਨੂੰ ਨਜਾਇਜ਼ ਤੰਗ ਕਰਨਾ, ਤੇ ਫਿਰ ਵੀਰ ਜੀ ਤੁਸੀਂ ਉਹ ਇੱਕ ਜਾਅਲੀ ਕੱਪੜੇ ਪਾਏ ਆ, ਇੱਕ ਜਾਅਲੀ ਮਾਸਕ ਮੂੰਹ ਦੇ ਉੱਤੇ ਚੜ੍ਹਾਇਆ ਵਾ।
ਨਾ ਸਕੂਨ ਨਹੀਂ ਤੁਹਾਨੂੰ ਮਿਲ ਸਕਦਾ ਵੀਰ ਜੀ।
ਤੁਹਾਨੂੰ ਸਕੂਨ, ਦੇਖੋ ਨਾ ਵੀਰ ਜੀ, ਇੱਕ ਝੌਂਪੜੀ ਤੇ ਰਹਿਣ ਵਾਲਾ ਜਿਹੜਾ ਵਾ ਉਹ ਇੱਕ ਸਕੂਨ ਨਾਲ ਸੌਂਦਾ ਵਾ, ਖਾਂਦਾ ਪੀਂਦਾ ਉੱਠਦਾ, ਉਹਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੁੰਦੀ। ਤੇ ਵੀਰ ਜੀ ਜਿਹਨੇ ਕਿਸੇ ਦਾ ਮਾਲ ਹੜਪ ਕੀਤਾ ਹੁੰਦਾ, ਕਿਸੇ ਨਾਲ ਧੋਖਾ ਕੀਤਾ ਹੁੰਦਾ ਜਾਂ ਕਿਸੇ ਦਾ ਵੀਰ ਜੀ ਨਜਾਇਜ਼ ਖਾਧਾ ਹੁੰਦਾ, ਉਹਨੂੰ ਵੀਰ ਜੀ ਕੋਈ ਨਾ ਕੋਈ ਕਹਿ ਲਓ ਕਿ ਬੇਚੈਨੀ ਹੁੰਦੀ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੱਬ ਸੋਹਣੇ ਦੀ ਜ਼ਾਤ ਕਹਿ ਲਓ ਕਿ ਫੜ ਲੈਂਦੀ ਹੈ।
ਹਾਂ।
ਤੇ ਉਹਦਾ ਹੱਲ ਵੀਰ ਜੀ ਇਹੀ ਹੈ ਕਿ ਸਾਨੂੰ ਇਨਸਾਨਾਂ ਨੂੰ, ਹਰ ਕਿਸੇ ਨੂੰ ਵੀਰ ਜੀ ਆਪਣੇ ਅਮਲ ਜਿਹੜੇ ਆ ਉਹ ਠੀਕ ਕਰਨੇ ਚਾਹੀਦੇ ਆ।
ਇਨਸਾਨੀਅਤ ਦਾ ਭਲਾ ਕਰਨਾ ਚਾਹੀਦਾ।
ਇਨਸਾਨੀਅਤ ਦਾ ਭਲਾ ਕਰਨਾ ਚਾਹੀਦਾ। ਆਪਣਾ ਆਪ ਵੀਰ ਜੀ ਜਿਸ ਵੇਲੇ ਠੀਕ ਕਰਾਂਗੇ ਤੇ ਦੂਸਰਾ ਵੀਰ ਜੀ ਆਟੋਮੈਟਿਕਲੀ ਸਾਨੂੰ ਠੀਕ ਹੀ ਮਿਲੇਗਾ। ਤੇ ਜਿਸ ਵੇਲੇ ਅਸੀਂ ਸਾਡੀ ਨੀਅਤ ਹੀ ਚੰਗੀ ਨਹੀਂ ਹੋਏਗੀ, ਸਾਡੀ ਨੀਅਤ ਖਰਾਬ ਹੋਏਗੀ, ਤੇ ਉੱਤੋਂ ਵੀਰ ਜੀ ਅਸੀਂ ਜਿੰਨੇ ਮਰਜ਼ੀ ਹਾਜੀ ਨਮਾਜ਼ੀ ਹੋਵਾਂਗੇ, ਅਮਲ ਸਾਡੇ ਠੀਕ ਨਾ ਹੋਣਗੇ, ਤੇ ਵੀਰ ਜੀ ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ। ਤੇ ਇਹ ਵੀਡੀਓ ਦੇ ਵਿੱਚ ਵੀਰ ਜੀ ਬਾਬਾ ਜੀ ਦੱਸਦੇ ਪਏ ਨੇ।
ਬਿਲਕੁਲ ਵੀਰ ਜੀ, ਇੰਝ ਹੀ ਹੈ ਕਿ ਸਾਨੂੰ ਨਾ ਇਨਸਾਨੀਅਤ ਦਾ ਭਲਾ ਕਰਨਾ ਚਾਹੀਦਾ, ਆਪਣੀਆਂ ਸੋਚਾਂ ਨੂੰ ਪੋਜ਼ੀਟਿਵ ਰੱਖਣਾ ਚਾਹੀਦਾ, ਦੂਸਰਿਆਂ ਵਾਸਤੇ ਚੰਗਾ ਸੋਚੀਏ ਤੇ ਚੰਗਾ ਕਰਨ ਦੀ ਕੋਸ਼ਿਸ਼ ਕਰੀਏ। ਬੜੀ ਵਧੀਆ, ਯਕੀਨ ਕਰੋ, ਕਥਾ ਸੀ, ਸੁਣ ਕੇ ਬਹੁਤ ਆਨੰਦ, ਬਹੁਤ ਰਸ ਮਿਲਿਆ। ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ।
ਰੱਬ ਰਾਖਾ।